ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਭਲੂਰ। ਭਲੂਰ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਭਲੂਰ ਪਿੰਡ ਤੋਂ ਜਿਹੜੀ ਨਾਥੇ ਵਾਲੇ ਨੂੰ ਸੜਕ ਜਾਂਦੀ ਉਸ ਅੱਡੇ ਦੇ ਉੱਤੇ ਥੋੜਾ ਜਿਹਾ ਅਗਾਂਹ ਨੂੰ ਦੂਰੀ ਤੈਅ ਕਰਦੇ ਆ
ਖੂਹ ਵਾਲੀ ਗਲੀ।
ਘਰੇਲੂ ਪਰਿਵਾਰ ਦੇ ਘਰੇ ਇੱਕ ਵਹਿੜ ਵਿਕਾਊ ਆ ਮਿੱਤਰੋ, ਪੂਰੀ ਜ਼ਬਰਦਸਤ ਜਾਤ ਬਰੀਡ ਵੱਲੋਂ ਦੁੱਧ ਵਾਲੇ ਪੱਖ ਤੋਂ ਪੂਰੀ ਮਜ਼ਬੂਤ ਆ। ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਦਾ ਬਾਈ ਡਿਮਾਂਡ ਕਰਦਾ, ਸਾਰੀ ਜਾਣਕਾਰੀ ਆਪਾਂ ਭਰਾ ਤੋਂ ਲੈ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ।
ਚੱਲ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਸਰਬੇ, ਸਤਿ ਸ਼੍ਰੀ ਅਕਾਲ। ਠੀਕ ਠਾਕ, ਠੀਕ ਹੈ, ਠੀਕ ਹੈ, ਵਧੀਆ ਬਾਈ।
ਸਿਹਤਾਂ ਤੇ ਪਰਿਵਾਰ? ਅੱਛਾ, ਨਾਮ ਦੱਸ ਦਈਏ ਬਾਈ ਇੱਕ ਵਾਰੀ ਆਪਾਂ।
ਨਾਮ ਮਾਸਟਰ ਬਚਿੱਤਰ ਸਿੰਘ ਜੀ।
ਮਾਸਟਰ ਬਚਿੱਤਰ ਸਿੰਘ ਜੀ, ਤੇ ਜ਼ਿਲ੍ਹਾ ਮੋਗਾ ਆ ਗਿਆ ਹਨਾ ਜੀ।
ਹਾਂ, ਪਿੰਡ ਭਲੂਰ, ਜ਼ਿਲ੍ਹਾ ਮੋਗਾ। ਹਾਂਜੀ ਹਾਂਜੀ।
ਆਪਣਾ ਘਰ ਤਾਂ ਆ ਗਿਆ ਨਾਥੇ ਵਾਲੇ ਮੋੜ ਤੋਂ ਥੋੜਾ ਜਿਹਾ ਅੱਗੇ ਆ ਕੇ ਹਨਾ, ਖੂਹ ਵਾਲੀ ਗਲੀ ਤੇ।
ਹਾਂ, ਖੂਹ ਵਾਲੀ ਗਲੀ ਤੇ ਜੀ। ਹਾਂਜੀ ਹਾਂਜੀ
ਅੱਛਾ ਬਾਈ, ਵੈੜ ਵਿਕਾਊ ਆ ਇੱਕ ਗਾਂ ਹਨਾ ਜੀ, ਕਿੰਨਵਾਂ ਸੂਆ ਸੂਈ ਇਹ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਆ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਕਿਹਦਾ ਕਿ ਕਦੋਂ ਸੂਈ ਆ ਇਹ ਜੀ?
ਇਹ ਕੱਲ ਸੁਬਾਹ ਹੀ ਸੂਈ ਆ ਜੀ।
ਕੱਲ ਸੁਬਾਹ ਹੀ ਸੂਈ ਆ।
ਹਾਂ
ਠੀਕ ਆ ਬਾਈ। ਅੱਛਾ, ਵੱਛਾ ਦੇਗੀ ਹੈ?
ਹਾਂ, ਬੱਚਾ ਬਾਈ।
ਠੀਕ ਹੈ ਜੀ। ਕਿੰਨਾ ਦੁੱਧ ਦੇਗੀ ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਸੀਗਾ ਇਹਦਾ ਬੱਤੀ ਤੇਤੀ ਲੀਟਰ ਦਾ ਦੀ।
ਬੱਤੀ ਤੇਤੀ ਲੀਟਰ ਦੁੱਧ ਪਹਿਲੇ ਸੂਏ ਦੇ ਵਿੱਚ ਹੀ ਸੀ।
ਹਾਂਜੀ ਹਾਂਜੀ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਵਾ ਬਾਈ?
ਚੋਣ ਚਾਣ ਬਹੁਤ ਚੰਗਾ ਬਾਈ ਜੀ, ਧਾਰਾਂ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਆ।
ਹਾਂ ਹਾਂਜੀ ਹਾਂਜੀ।
ਤੇ ਐਤਕੀ ਬਾਈ ਫਿਰ ਕੀ ਉਮੀਦ ਆ ਫਿਰ?
ਐਤਕੀ ਹੈ ਪੈਂਤੀ ਪੂੰਤੀ ਤੇ ਤਾਂ ਆਮ ਹੀ ਜਾਊ, ਜੇ ਸੇਵਾ ਕਰ ਬੰਦਾ ਕਰ ਲੂ ਚਾਲੀ ਤੇ ਵੀ ਜਾ ਸਕਦੀ।
ਹਾਂ ਚਲੋ, ਅੱਗੇ ਮੌਸਮ ਥੋੜਾ ਜਿਹਾ, ਹਾਂ ਇਹ ਆ ਕਿਹੜਾ ਅੱਗੇ ਮੌਸਮ ਥੋੜਾ ਜਿਹਾ ਇਹਦੇ ਕੰਮ ਦਾ ਨਹੀਂ ਰਹਿ ਗਿਆ, ਨਹੀਂ ਤਾਂ ਚਾਲੀ ਦੀ ਜਾ ਵੜਦੀ।
ਬਹੁਤ ਚੰਗੀ ਬਰੀਡ ਦੀ ਆ ਬਾਕੀ ਗਾਂ। ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ। ਅੱਛਾ, ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਬਾਈ ਓਕੇ, ਸਾਰਾ ਕੁਝ ਵਧੀਆ।
ਠੀਕ ਹੈ, ਸੀਲ ਆ ਚੋਣ ਚਾਣ ਨੂੰ?
ਹਾਂ ਹਾਂ, ਚੋਣ ਨੂੰ ਸੀਲ ਆ ਬਸ। ਆ ਬੱਚਾ ਸੱਜਰ ਕਰਕੇ ਆ ਕਰਦੀ ਥੋੜਾ, ਨਹੀਂ ਤਾਂ ਇਹ ਭਗਤਨੀਆਂ ਹੁੰਦੀਆਂ ਇਹ।
ਹਾਂ ਚਲੋ, ਉਹਦਾ ਇੱਕ ਦੋ ਦਿਨ ਕਰਨਾ ਹੀ ਕਰਨਾ। ਹਾਂ। ਅੱਛਾ, ਰੇਟ ਬਾਈ ਕੀ ਰੱਖਿਆ ਇਹਨਾਂ ਜੀ?
ਹਾਂ, ਰੇਟ ਇਹਦਾ ਬਾਈ ਲੈਣ ਦੇਣ ਸਵਾ ਲੱਖ ਰੁਪਈਆ ਬਾਈ,
ਸਵਾ ਲੱਖ ਰੁਪਏ ਮਾਨਤਨ ਕਰ ਦਿਆਂਗੇ ਵਿੱਚੋਂ ਬਾਈ।
ਥੋੜਾ ਬਹੁਤਾ ਹੋ ਜਾਊਗਾ ਕਿ ਨਹੀਂ।
ਠੀਕ ਹੈ, ਕੱਢਿਓ ਬਾਹਰ ਨੂੰ, ਤੋੜ ਦਿਓ, ਖੋਲ ਦਿਓ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਇਹ ਸੂਈ ਆ, ਕੱਲ ਦੀ ਸੂਈ ਆ ਸੁਬਾਹ ਦੀ, ਬੱਚੇ ਦੇ ਜਾਣ ਦੇ।
ਚੱਲ
ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ ਪੂਰਾ ਕੱਦ ਕੁੱਦ ਜ਼ਬਰਦਸਤ, ਢਾਂਚੇ ਵੱਲੋਂ ਵੱਡੀ ਕੁਆਲਿਟੀ ਦੇ ਵਿੱਚ ਪੂਰੀ ਪਿਓਰਟੀ ਵਾਲੀ ਬਰੀਕੀ ਆ ਕਰਮਾਂ ਵਾਲੀ ਦੇ ਵਿੱਚ, ਲੇਵੇ ਭਾਂਡੇ ਵੱਲੋਂ ਚੰਗੀ ਆ।
ਬਸ ਮੋੜ ਲਓ,
ਦੁੱਧ ਪੈਂਤੀ ਛੱਤੀ ਲੀਟਰ ਖੁੱਲਾ ਡੁੱਲਾ ਦੇ ਜੂਗੀ। ਰੇਟ ਇਹਦਾ ਜਿਹੜਾ ਉਹ ਬਾਈ ਨੇ ਸਵਾ ਲੱਖ ਰੁਪਈਆ ਹੈ ਨਾ ਜੀ,
ਮੋੜ ਲਓ, ਮੋੜ ਲਓ ਜੀ।
ਹਾਂਜੀ, ਸਵਾ ਲੱਖ।
ਸਵਾ ਲੱਖ ਰੁਪਈਆ ਡਿਮਾਂਡ ਕੀਤੀ ਆ, ਵਿੱਚੋਂ ਮਾਨਤਾਨ ਹੋ ਜੂਗਾ। ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਬਈ। ਤੁਸੀਂ ਆ ਕੇ ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ ਆ, ਜੇਕਰ ਤੁਸੀਂ ਖੁੱਲੀ ਛੱਡ ਲੋਗੇ ਫਾਰਮ ਵਾਲੇ ਭਰਾ ਦੇ ਫੁੱਲ ਕੰਮ ਦੀ ਵੈੜ ਆ। ਬਰੀਕੀ ਵੱਲੋਂ ਲੇਵੇ ਨੂੰ ਵੱਢ ਦੇ ਸੋਹਣਾ ਜਿਹੜਾ ਲੈਟਰ ਤਿਆਰ ਕੀਤਾ ਹੋਇਆ, ਥਣ ਲੇਵੇ ਦੀ ਕੁਆਲਿਟੀ ਚੰਗੀ ਆ ਜਿੰਨੀ ਹੈਗੀ ਆ। ਬੱਚਾ ਵਾ ਹਜੇ ਭਲਾਂ ਦੇ ਵਿੱਚ ਜ਼ਰੂਰ ਹੈਗੀ, ਬੱਚਾ ਇਹਦੇ ਮਗਰ ਆ। ਬਾਈ ਹੁਣ ਕਿੰਨਾ ਕੁ ਬੋਲਾ ਕੱਢ ਲਿਆ ਹੋਊਗਾ ਜੀ?
ਬਾਈ ਲੀਟਰ ਤਾਂ ਤਿਆਰ ਆ ਜੀ, ਅੱਜ ਦਸ ਬਾਰਾਂ ਸੀਗਾ ਸੁਬਾਹ, ਹੁਣ ਦਸ ਬਾਰਾਂ ਹੋਊਗਾ ਹੀ ਆਰਾਮ, ਬਾਈ ਤੋਂ ਉੱਤੇ ਹੀ ਹੈ।
ਹਾਂ ਮੰਨ ਲਾ ਬਾਈ ਬਾਈ ਤੇ ਤਿਆਰ ਆ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਮਾਨਤਨ ਥੋੜਾ ਜਿਹਾ ਵੱਧ ਕਰ ਦਿਆਂਗੇ ਹੈ? ਮੈਂ ਕਹਿ ਦਿਆਂ ਕੁਛ ਕਿ ਰਹਿੰਦਾ
ਵੇਖ ਲਓ, ਮੈਂ ਤਾਂ ਉਹਨੇ ਕੀ ਮੰਗੇ, ਡੇਢ ਡੂੜ ਨਹੀਂ ਮੰਗਿਆ।
ਮੈਨੂੰ ਮੈਂ ਮੰਗੀ ਤਾਂ ਜਾਂਦੇ ਉਹਨਾਂ ਦੇ ਕਿਹੜਾ ਵਿਕਦੇ ਆ, ਮੰਗਣ ਨੂੰ ਤੂੰ ਵੀ ਦੋ ਮੰਗ ਲੈ, ਖੜੀ ਰਹਿਣੀ ਆ, ਵਿਕਣਾ ਤਾਂ ਧੰਨ ਹੀ ਆ।
ਲੋਕੀ ਤਾਂ ਐਡੇ ਪਸ਼ੂ ਦਾ ਡੇਢ ਡੂੜ ਮੰਗਦੇ। ਨਹੀਂ ਆ ਮਾਲ ਮੁੱਲ ਹੀ ਵਿਕਣਾ, ਦੁੱਧ ਦੁੱਧ ਕਰਕੇ ਹੀ ਹੈ।
ਹਾਂ ਹਾਂ, ਇੱਕ ਦਸ ਦੀ ਵੇਚ ਦਈਏ।
ਹੈ?
ਇੱਕ ਵੀਹ ਦੀ ਵੇਚ ਦੇ।
ਨਾ ਐ ਨਾ ਕਰ, ਮੈਂ ਤੈਨੂੰ ਵੇਲਾ ਲੱਖ ਨਹੀਂ ਕਿਹਾ ਵੇਲਾ ਤੈਨੂੰ ਹੈ।
ਚੱਲ ਵੇਚ ਦੇ ਯਾਰ।
ਹਾਂ ਯਾਰ, ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਹੁਣ ਤੁਹਾਡਾ ਸੌਦਾ ਮੁਕੰਮਲ ਕਰਾਤਾ ਵਾ, ਕਿਉਂਕਿ ਹੁਣ ਐਡੀ ਗਾਂ ਮੰਨ ਲਾ ਜੇ ਤੁਸੀਂ ਸੂਏ ਦੇ ਵਿੱਚ ਇਹਨੇ ਦੁੱਧ ਫਰੀ ਪਾ ਕੇ ਕਰ ਦੇਣਾ ਕਰਮ ਵਾਲੀ ਨੇ। ਅੱਛਾ, ਨੰਬਰ ਮਾਸਟਰ ਬਾਈ ਕਿੰਨਾ ਆਪਣਾ?
ਪਚਾਨਵੇਂ ਜ਼ੀਰੋ ਚੌਦਾਂ ਤੇਈ ਚਾਰ ਛਿਆਨਵੇਂ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਤੇਈ ਚਾਰ ਛਿਆਨਵੇਂ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਤੁਸੀਂ ਰਾਬਤਾ ਕਾਇਮ।
ਹਾਂਜੀ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਅੱਜ ਨਹੀਂ ਇੰਨਾ ਸੋਹਣਾ ਜਿੰਨਾ ਕੱਲ ਸੀ। ਧੰਨਵਾਦ।